Punjab Diary ਦੇ ਨਾਲ।
ਤੇ ਉਸੇ ਚੈਕਿੰਗ ਦੌਰਾਨ ਉਹਨਾਂ ਨੂੰ ਜਿਹੜੇ ਵਿਅਕਤੀ ਹੈਗੇ ਨੇ ਦੋ ਉੱਥੇ ਦੇ ਇਨਮੇਟ ਹੈਗੇ ਨੇ, ਉਹਨਾਂ ਕੋਲ ਤਕਰੀਬਨ 175 ਗ੍ਰਾਮ ਉਹਨਾਂ ਨੂੰ ਚਿੱਟਾ ਮਿਲਿਆ ਹੈ। ਉਸ ਤੋਂ ਪਿੱਛੇ ਸਾਨੂੰ ਜਿਹੜੇ ਹੋਰ ਇਹਦੇ ਨਾਲ ਤਾਰ ਜੁੜੇ ਹੈਗੇ ਜਾਂ ਵਿਅਕਤੀ ਜੁੜੇ, ਉਹਨਾਂ ਦਾ ਪਤਾ ਲੱਗੇਗਾ।
ਤੇ ਜਿਹੜਾ ਮੁਲਾਜ਼ਮ ਸੀਗਾ ਨਾਲ, ਉਹ ਵੀ ਅਰੈਸਟ ਪੈ ਗਈ?
ਉਹਨੂੰ ਅਸੀਂ ਹਾਂਜੀ ਐਪਰੀਹੈਂਡ ਕਰ ਲਿਆ, ਉਹਦੇ ਤੋਂ ਪੁੱਛ ਪੜਤਾਲ ਜਾਰੀ ਹੈ। ਕੋਈ ਉੱਥੇ ਦਾ ਮੁਲਾਜ਼ਮ ਹੈਗਾ ਜਿਹੜਾ ਜੇਲ੍ਹ 'ਚ ਪਹਿਲਾਂ ਲੱਗਾ ਹੋਇਆ ਸੀ, ਉਹਦੇ ਖਿਲਾਫ ਕਾਰਵਾਈ ਕਰਨ ਨੂੰ ਆਖਿਆ, ਜਿਸ ਦੇ ਚੱਲਦੇ ਅਸੀਂ NDPS act ਦਾ ਤੇ ਜੇਲ੍ਹ ਐਕਟ ਦੀਆਂ ਧਾਰਾਵਾਂ ਦੇ ਹੇਠ ਪਰਚਾ ਦਰਜ ਕਰਕੇ ਤੇ
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਨਸ਼ਿਆਂ ਦੇ ਖਿਲਾਫ ਸਰਕਾਰ ਤੇ ਪੁਲਿਸ ਵੱਲੋਂ ਵਿੱਢੀ ਮੁਹਿੰਮ ਹੁਣ ਮਾਡਰਨ ਜੇਲ੍ਹ Faridkot ਵਿੱਚ ਵਿੱਢ ਦਿੱਤੀ ਗਈ ਹੈ ਤੇ ਜੇਲ੍ਹ ਅਧਿਕਾਰੀਆਂ ਨੇ ਇਸ ਮੁਹਿੰਮ ਦੇ ਤਹਿਤ ਇੱਕ ਤਲਾਸ਼ੀ ਅਭਿਆਨ ਚਲਾਇਆ। ਤਲਾਸ਼ੀ ਮੁਹਿੰਮ ਚਲਾਈ ਤਾਂ ਉਹਨਾਂ ਨੂੰ ਜੇਲ੍ਹ ਵਿੱਚੋਂ ਦੋ ਬੰਦੀਆਂ ਦੇ ਕੋਲੋਂ 175 ਗ੍ਰਾਮ ਚਿੱਟਾ ਮਿਲਿਆ ਹੈ। ਜੇਲ੍ਹ ਅਧਿਕਾਰੀਆਂ ਨੇ ਤੁਰੰਤ ਇਸ ਤੇ ਕਾਰਵਾਈ ਕਰਦਿਆਂ ਜ਼ਿਲ੍ਹਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤਿੰਨ ਵਿਅਕਤੀਆਂ ਦੇ ਖਿਲਾਫ, ਜਿਨ੍ਹਾਂ ਦੇ ਵਿੱਚ ਦੋ ਬੰਦੀ ਆ, ਪੰਜਾਬ ਹੋਮ ਗਾਰਡ ਦਾ ਮੁਲਾਜ਼ਮ ਆ। ਜੇਲ੍ਹ ਅਧਿਕਾਰੀਆਂ ਨੇ ਜਿਹੜਾ ਪੱਤਰ ਲਿਖਿਆ ਹੈ, ਉਹਦੇ ਵਿੱਚ ਜਾਣਕਾਰੀ ਦਿੱਤੀ ਆ ਕਿ Faridkot ਦੀ ਮਾਡਰਨ ਜੇਲ੍ਹ ਵਿੱਚ ਬੰਦ ਇੱਕ ਸੋਨੂ ਤੇ ਇੱਕ ਮੋਹਿਤ ਕੁਮਾਰ ਨਾਂ ਦੇ ਦੋ ਬੰਦੀ ਆ, ਜਿਨ੍ਹਾਂ ਦੀ ਤਲਾਸ਼ੀ ਲਈ ਗਈ ਤਾਂ ਇੱਕ ਕੋਲੋਂ 80 ਗ੍ਰਾਮ ਤੇ ਇੱਕ ਕੋਲੋਂ 95 ਗ੍ਰਾਮ ਚਿੱਟਾ ਮਿਲਿਆ। ਉਹਨਾਂ ਦੱਸਿਆ ਕਿ ਉਹਨਾਂ ਨੇ ਮੁੱਢਲੀ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਇਹ ਚਿੱਟਾ ਉਹਨਾਂ ਨੂੰ ਬਾਹਰੋਂ ਫੈਂਕੇ ਰਾਹੀਂ, ਕੰਧ ਤੋਂ ਦੀ ਉਹਨਾਂ ਨੂੰ ਗੇਂਦਾਂ ਦੇ ਰਾਹੀਂ ਮੁਹੱਈਆ ਕਰਵਾਇਆ ਗਿਆ। ਇਸ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਕੇਸ ਦਰਜ ਕਰ ਲਿਆ ਹੈ ਤੇ ਇਹਨਾਂ ਨੂੰ ਹੁਣ ਪ੍ਰੋਡਕਸ਼ਨ ਵਾਰੰਟਾਂ ਤੇ ਲਿਆ ਕੇ ਪੁਲਿਸ ਇਹ ਪਤਾ ਕਰੇਗੀ ਕਿ ਉਹਨਾਂ ਨੂੰ ਕੌਣ-ਕੌਣ ਹੋਰ ਸਪਲਾਈ ਕਰਾਉਣ ਦੇ ਵਿੱਚ ਲੱਗੇ ਹੋਏ ਆ ਤੇ ਇਹ ਜੇਲ੍ਹ ਦੇ ਵਿੱਚ ਅੱਗੇ ਕਿਹਨੂੰ ਇਹਨਾਂ ਨੇ ਇਹ ਸਪਲਾਈ ਕਰਨਾ ਸੀ ਤੇ ਕਿੰਨੀ ਦੇਰ ਤੋਂ ਉਹ ਇਸ ਕੰਮ ਦੇ ਵਿੱਚ ਲੱਗੇ ਹੋਏ ਆ। ਹੁਣ ਪੁਲਿਸ ਸਾਰਾ ਪਤਾ ਕਰਨ ਦੇ ਵਿੱਚ ਲੱਗੀ ਹੋਈ ਆ। ਆਓ ਇਸ ਬਾਰੇ ਹੋਰ ਜਾਣਕਾਰੀ ਲੈਂਦੇ ਆ Faridkot ਦੇ ਐਸਪੀਡੀ ਸਰਦਾਰ ਜਸਮੀਤ ਸਿੰਘ ਸਾਹੀਵਾਲ ਤੋਂ।
ਜਿੱਦਾਂ ਜੀ ਕਿ ਬੀਤੇ ਦਿਨ ਸਾਨੂੰ ਜਿਹੜੇ ਜੇਲ੍ਹ ਵਾਲੇ ਆਪਣੇ ਸੁਪਰਡੈਂਟ ਸਾਹਿਬ ਦਾ ਇੱਕ ਪੱਤਰ ਆਇਆ ਸੀ, ਉਹਨਾਂ ਨੇ ਚੈਕਿੰਗ ਕੀਤੀ ਸੀ, ਜਿਹੜੀ ਅਕਸਮਾਤ ਚੈਕਿੰਗ ਆਪਾਂ ਜੇਲ੍ਹ 'ਚ ਕਰਦੇ ਹਾਂ, ਤੇ ਉਸੇ ਚੈਕਿੰਗ ਦੌਰਾਨ ਉਹਨਾਂ ਨੂੰ ਜਿਹੜੇ ਵਿਅਕਤੀ ਹੈਗੇ ਨੇ ਦੋ ਉੱਥੇ ਦੇ ਇਨਮੇਟ ਹੈਗੇ ਨੇ, ਉਹਨਾਂ ਕੋਲ ਤਕਰੀਬਨ 175 ਗ੍ਰਾਮ ਉਹਨਾਂ ਨੂੰ ਚਿੱਟਾ ਮਿਲਿਆ ਹੈ। ਜਿਸ ਦੇ ਸਾਲ ਦੇ ਉਹਨਾਂ ਨੇ ਸਾਨੂੰ ਪੱਤਰ ਲਿਖਿਆ ਸੀ, ਉਹਦੇ 'ਚ ਉਹਨਾਂ ਨੇ ਦੋ ਜਿਹੜੇ ਇਨਮੇਟਸ ਹੈ, ਇੱਕ ਕੋਈ ਉੱਥੇ ਦਾ ਮੁਲਾਜ਼ਮ ਹੈਗਾ ਜਿਹੜਾ ਜੇਲ੍ਹ 'ਚ ਪਹਿਲਾਂ ਲੱਗਾ ਹੋਇਆ ਸੀ, ਉਹਦੇ ਖਿਲਾਫ ਕਾਰਵਾਈ ਕਰਨ ਨੂੰ ਆਖਿਆ, ਜਿਸ ਦੇ ਚੱਲਦੇ ਅਸੀਂ NDPS act ਦਾ ਤੇ ਜੇਲ੍ਹ ਐਕਟ ਦੀਆਂ ਧਾਰਾਵਾਂ ਦੇ ਹੇਠ ਪਰਚਾ ਦਰਜ ਕਰਕੇ ਤੇ ਅਗਲੀ ਕਾਰਵਾਈ ਲੈ ਕੇ ਆ ਰਹੇ ਹਾਂ।
ਜੇਲ੍ਹ ਦੇ ਵਿੱਚ ਜਿਹੜਾ ਸੀ ਹਵਾਲਾਤੀ ਸੀ ਜਿਹਨਾਂ ਨੂੰ ਫੜੀ ਗਈ ਹੈ?
ਜੀ, ਉਹ ਅੰਦਰ ਹਵਾਲਾਤੀ ਸੀ, ਹਾਂਜੀ, ਜੇਲ੍ਹ 'ਚ ਹੀ ਸਨ NDPS act ਦੇ ਕੇਸ 'ਚ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਸ
ਹੁਣ ਜੀ ਅਸੀਂ ਉਹ ਜਿਹੜੇ ਅੰਦਰ ਨੇ ਉਹਨਾਂ ਦਾ ਤਾਂ ਅਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਉਹਨਾਂ ਨੂੰ ਪੁੱਛਗਿੱਛ ਕਰਾਂਗੇ ਕਿ ਇਹ ਕਿੱਥੇ ਉਹਨਾਂ ਨੂੰ ਜੇਲ੍ਹ ਤੱਕ ਕਿੱਦਾਂ ਪਹੁੰਚਿਆ, ਹੋਰ ਨੈਟਵਰਕ ਕਿਹੜਾ ਹੈਗਾ, ਤੇ ਫਿਰ ਹੀ ਉਸ ਤੋਂ ਪਿੱਛੇ ਸਾਨੂੰ ਜਿਹੜੇ ਹੋਰ ਇਹਦੇ ਨਾਲ ਤਾਰ ਜੁੜੇ ਹੈਗੇ ਜਾਂ ਵਿਅਕਤੀ ਜੁੜੇ, ਉਹਨਾਂ ਦਾ ਪਤਾ ਲੱਗੇਗਾ।
ਤੇ ਜਿਹੜਾ ਮੁਲਾਜ਼ਮ ਸੀਗਾ ਨਾਲ, ਉਹ ਵੀ ਅਰੈਸਟ ਪੈ ਗਈ?
ਉਹਨੂੰ ਅਸੀਂ ਹਾਂਜੀ ਐਪਰੀਹੈਂਡ ਕਰ ਲਿਆ, ਉਹਦੇ ਤੋਂ ਪੁੱਛ ਪੜਤਾਲ ਜਾਰੀ ਹੈ।